ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਬਹੁਤ ਖੁਸ਼ਖਬਰੀ ਪਹਿਲਾਂ ਤੁਹਾਨੂੰ ਦੱਸ ਦਈਏ, ਸਾਡੇ ਯਾਨੀ ਕਿ ਆਪਣਾ ਸਾਰਿਆਂ ਦਾ ਪਰਿਵਾਰ ਇੱਕ ਲੱਖ ਸਬਸਕ੍ਰਾਈਬਰ ਹੋ ਗਿਆ ਹੈ। ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ, ਪਰਮਾਤਮਾ ਦਾ ਬਹੁਤ-ਬਹੁਤ ਸ਼ੁਕਰ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਐਡੀ ਆਪਣੀ ਫੈਮਿਲੀ ਕਰ ਦਿੱਤੀ ਹੈ। ਤੁਸੀਂ ਸਾਡੇ ਮੈਂਬਰ ਬਣੇ, ਤੁਹਾਡਾ ਹੀ ਬਹੁਤ-ਬਹੁਤ ਧੰਨਵਾਦ। ਹੁਣ ਗੱਲ ਕਰਨ ਲੱਗੇ ਆ ਆਪਾਂ ਜਿਨ੍ਹਾਂ ਲੋਕਾਂ ਤੋਂ ਚੌਂਕੜੀ ਮਾਰ ਕੇ ਨਹੀਂ ਬੈਠਿਆ ਜਾਂਦਾ ਲੰਮੇ ਸਮੇਂ ਲਈ। ਮੰਨ ਲਓ ਕਿਸੇ ਪ੍ਰੋਗਰਾਮ ਤੇ ਗਏ ਆਪਾਂ, ਕਿਸੇ ਵੀ ਜਗ੍ਹਾ ਤੇ ਜਾਂਦੇ ਆ, ਦੁੱਖ ਸੁੱਖ ਆਪਾਂ ਨੂੰ ਚੌਂਕੜੀ ਮਾਰ ਕੇ ਕਿਤੇ ਬੈਠਣਾ ਪੈ ਜਾਵੇ, ਆਪਾਂ ਉੱਥੇ ਬੈਠਣ ਤੋਂ ਹੀ ਹੁਣ ਕਤਰਾਉਣ ਲੱਗ ਗਏ। ਸੋ ਇਸ ਦਾ ਕਾਰਨ ਹੈ ਆਪਣੇ ਜਿਹੜੇ ਚੂਲੇ ਦੇ ਮਸਲ ਨੇ ਉਹ ਟਾਈਟ ਹੋ ਜਾਂਦੇ ਨੇ। ਸੋ ਇਸ ਨੂੰ ਠੀਕ ਕਰਨ ਲਈ ਬੜੀਆਂ ਆਸਾਨ ਕਸਰਤਾਂ ਨੇ ਜਿਹੜੀਆਂ ਆਪਾਂ ਤੁਹਾਨੂੰ ਆਉਣ ਵਾਲੀ ਵੀਡੀਓ 'ਚ ਕਰਕੇ ਦਿਖਾਵਾਂਗੇ। ਪਰ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਆਪਣੀ ਚੌਂਕੜੀ ਕਿਉਂ ਵੱਜਣੋਂ ਹਟ ਗਈ, ਕਿਉਂ, ਇਸ ਦਾ ਕਾਰਨ ਕੀ ਹੈ। ਕੋਈ ਸਮਾਂ ਸੀ ਆਪਾਂ ਨੀਚੇ ਬੈਠ ਕੇ ਰੋਟੀ ਖਾਂਦੇ ਸੀ, ਕਿੰਨਾ ਵਧੀਆ ਸਮਾਂ ਸੀ, ਔਰ ਉਸ ਦੇ ਨਾਲ ਆਪਾਂ ਨੂੰ ਨਾ ਕਿਤੇ ਕਬਜ਼ ਹੁੰਦੀ ਸੀ, ਡਾਈਜੈਸ਼ਨ ਵੀ ਆਪਣੀ ਬਹੁਤ ਜ਼ਿਆਦਾ ਵਧੀਆ ਰਹਿੰਦੀ ਸੀ। ਸੋ ਇਸੇ ਕਰਕੇ ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਵੀ ਜਿਹੜੇ ਲੋਕ ਚੌਂਕੜੀ ਮਾਰ ਕੇ ਨਹੀਂ ਬੈਠ ਸਕਦੇ, ਤੁਸੀਂ ਦੇਖਿਆ ਹੋਣਾ ਕਈ ਲੋਕ ਇਦਾਂ ਬੈਠਦੇ ਨੇ, ਜਾਂ ਫਿਰ ਕਈ ਲੋਕ ਇਦਾਂ ਬੈਠਦੇ ਨੇ, ਜਾਂ ਫਿਰ ਕਈ ਲੋਕ ਇਦਾਂ ਬੈਠਦੇ ਆ, ਜਾਂ ਫਿਰ ਉਹ ਲੱਤਾਂ ਸਿੱਧੀਆਂ ਕਰਦੇ ਆ, ਜਾਂ ਫਿਰ ਉਹਨਾਂ ਨੂੰ ਖੜੇ ਹੋਣਾ ਪੈਂਦਾ ਹਰ ਪੰਜ ਸੱਤ ਮਿੰਟ ਬਾਅਦ। ਸੋ ਇਹ ਗੱਲਾਂ ਤਾਂ ਹੋਣ ਲੱਗ ਗਈਆਂ ਕਿਉਂਕਿ ਆਪਾਂ ਕਸਰਤ ਕਰਨੋਂ ਹਟ ਗਏ। ਸੋ ਹੁਣ ਮੁੱਕਦੀ ਗੱਲ ਕਰਨ ਲੱਗੇ ਆ, ਕਿਹੜੀਆਂ ਕਸਰਤਾਂ ਤੁਹਾਨੂੰ ਕਰਨੀਆਂ ਚਾਹੀਦੀਆਂ ਨੇ ਉਸ ਦੀ ਆਪਾਂ ਵੀਡੀਓ ਸਟਾਰਟ ਕਰਾਂਗੇ। ਪਰ ਉਸ ਤੋਂ ਪਹਿਲਾਂ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਆਪਾਂ ਕੌਣ ਆ। ਆਪਾਂ ਹੈਗੇ ਆ Dr.Gursher Singh Saran ਮੇਰਾ ਨਾਮ ਹੈ, ਔਰ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਬੱਸ ਸਟੈਂਡ ਦੇ ਨਾਲ ਦਾਣਾ ਮੰਡੀ ਹੈ, ਦਾਣਾ ਮੰਡੀ ਦੇ ਵਿੱਚ ਚੁਰਾਸੀ ਨੰਬਰ ਆਪਣੀ ਕਲੀਨਿਕ ਹੈ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਪਹਿਲੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਜ਼ਰੂਰ ਫੋਲੋ ਕਰੋ। ਔਰ ਨਾਲ ਦੀ ਨਾਲ ਹੀ YouTube ਤੇ ਸਾਡਾ ਜਿਹੜਾ ਪੇਜ ਹੈ Dr.Gursher Vlogs, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Facebook ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਸਾਡੀਆਂ ਪੇਜ ਨੇ, ਸਾਰੇ ਕਿਤੇ ਸਾਨੂੰ ਫੋਲੋ ਕਰੋ ਔਰ ਸਾਡੀ ਫੈਮਿਲੀ ਦੇ ਮੈਂਬਰ ਬਣੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਨ ਐਕਸਰਸਾਈਜ਼ ਕੀ ਹੈ, ਤੁਸੀਂ ਇੱਕ ਲੱਤ ਹੈ ਜਿਹੜੀ ਉਹ ਸਿੱਧੀ ਕਰ ਦੇਣੀ ਹੈ ਇਦਾਂ ਕਰਕੇ, ਦੇਖੋ ਤੁਸੀਂ ਧਿਆਨ ਨਾਲ, ਔਰ ਦੂਸਰੀ ਲੱਤ ਤੁਸੀਂ ਇਸ ਦੇ ਉੱਪਰ ਰੱਖ ਦੇਣੀ ਹੈ ਇਦਾਂ ਕਰਕੇ।
ਸੋ ਇੱਕ ਲੱਤ ਜਿਹੜੀ ਸਿੱਧੀ ਕੀਤੀ ਆ, ਦੂਸਰੀ ਲੱਤ ਆਪਾਂ ਦੇਖੋ ਗੋਡੇ ਤੋਂ ਉੱਪਰ ਰੱਖਣੀ ਆ ਇਦਾਂ ਕਰਕੇ, ਔਰ ਇਸ ਨੂੰ ਆਪਾਂ ਥੱਲੇ ਨੂੰ ਦੱਬਣਾ ਜਿੰਨਾ ਤੁਸੀਂ ਦੱਬ ਸਕਦੇ ਹੋ। ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਫਿਰ ਛੱਡ ਦੇਣਾ। ਫਿਰ ਕੋਸ਼ਿਸ਼ ਕਰੋ ਦੱਬ ਦੋ ਥੱਲੇ ਨੂੰ ਜ਼ੋਰ ਦੀ ਇਦਾਂ, ਚਾਹੇ ਟੇਢੇ ਮੇਢੇ ਹੋ ਕੇ ਜਿਵੇਂ ਮਰਜ਼ੀ ਦੱਬੋ, ਦੱਬੋ ਇਹਨੂੰ ਥੱਲੇ ਨੂੰ। ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਦੱਬ ਦੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਤੁਸੀਂ ਪੰਜ ਵਾਰੀ ਇੱਧਰ ਕਰਨਾ ਔਰ ਪੰਜ ਵਾਰੀ ਹੀ ਇੱਧਰ ਕਰਨਾ। ਇਸ ਤੇ ਪੂਰੇ ਤੁਸੀਂ ਦਸ ਸੈਕਿੰਡ ਇਸ ਨੂੰ ਹੋਲਡ ਕਰਨਾ, then relax. ਇਸ ਦੀਆਂ ਪੰਜ ਰੈਪੀਟੀਸ਼ਨ ਇੱਧਰ, ਪੰਜ ਰੈਪੀਟੀਸ਼ਨ ਇੱਧਰ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਹੁਣ ਜਿਹੜੀ ਦੂਜੀ ਐਕਸਰਸਾਈਜ਼ ਹੈ ਉਹ ਹੈਗੀ ਹੈ, ਤੁਸੀਂ ਇੱਕ ਟੈਨਿਸ ਦੀ ਬਾਲ ਲੈ ਲੈਣੀ ਹੈ ਔਰ ਤੁਸੀਂ ਇਸ ਨੂੰ ਆਪਣੇ ਜਿਹੜਾ ਚੂਲਾ ਉਸ ਦੇ ਥੱਲੇ ਰੱਖ ਦੇਣਾ ਇਦਾਂ ਕਰਕੇ, ਔਰ ਇੱਥੇ ਤੁਸੀਂ ਅੱਗੇ ਪਿੱਛੇ ਅੱਗੇ ਪਿੱਛੇ ਇਦਾਂ ਕਰਕੇ ਤੁਸੀਂ ਇਸ ਤੇ ਰੋਟੇਟ ਕਰੋਗੇ ਔਰ ਤੁਸੀਂ ਪੂਰਾ ਭਾਰ ਦੇ ਦੋਗੇ ਬਾਲ ਤੇ। ਜਦੋਂ ਇਹ ਕਸਰਤ ਕਰਨੀ ਹੈ ਤੁਸੀਂ ਦਸ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਤੁਸੀਂ ਸਾਈਡ ਤੇ ਬੈਠ ਜਾਣਾ। ਇਹ ਹੋਗੀ ਤੁਹਾਡੀ ਟੈਨਿਸ ਬਾਲ ਨਾਲ ਦੂਜੀ ਕਸਰਤ, ਔਰ ਇਸ ਦੇ ਵੀ ਤੁਸੀਂ ਤਿੰਨ ਤੋਂ ਚਾਰ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ। ਤੁਸੀਂ ਦੇਖੋ ਇਸ ਨੂੰ ਆਪਾਂ ਹੁਣ ਦੂਸਰੇ ਪਾਸੇ ਵੀ ਰੱਖ ਕੇ ਦਿਖਾਉਂਦੇ ਹਾਂ, ਔਰ ਇੱਥੇ ਤੁਸੀਂ ਫੇਰ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਕਸਰਤ ਕਰਨ ਨਾਲ ਕੀ ਹੋਏਗਾ, ਜਿਹੜੇ ਆਪਣੇ ਆਹ ਮਸਲਸ ਨੇ ਇਹ ਆਪਣੇ ਬਿਲਕੁਲ ਰਿਲੈਕਸ ਹੋ ਜਾਂਦੇ ਨੇ ਔਰ ਇਸ ਦੇ ਨਾਲ ਆਪਣਾ ਜਿਹੜਾ ਖੂਨ ਦਾ ਸੰਚਾਰ ਹੈ ਉਹ ਬਹੁਤ ਜਲਦੀ ਚੱਲਦਾ ਹੈ ਔਰ ਇਸ ਨਾਲ ਤੁਹਾਨੂੰ ਚੌਂਕੜੀ ਵੱਜਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਹੋਏਗੀ ਇਸ ਟੈਨਿਸ ਦੀ ਬਾਲ ਨਾਲ ਇਹ ਕਸਰਤ ਅਗਰ ਤੁਸੀਂ ਕਰੋਗੇ। ਹੁਣ ਗੱਲ ਕਰਨ ਲੱਗੇ ਹਾਂ ਤੀਜੀ ਕਸਰਤ। ਤੀਜੀ ਕਸਰਤ ਕੀ ਹੋਏਗੀ? Butterfly exercise. ਤੁਸੀਂ ਦੋਨੋਂ ਇੱਥੋਂ ਪੈਰ ਫੜ ਲੈਣੇ ਆ ਔਰ then ਤੁਸੀਂ ਬਟਰਫਲਾਈ ਕਰਨੀ ਹੈ ਔਰ ਸਾਹਮਣੇ ਦੇਖ ਕੇ ਬਿਨਾਂ ਢੋਲ ਤੋਂ ਕਰਨੀ ਹੈ ਇਹ। ਇਸ ਨੂੰ ਤੁਸੀਂ ਪੂਰੇ ਵੀਹ ਵਾਰੀ ਕਰਨਾ। ਸੋ ਸ਼ੁਰੂ ਕਰਨ ਲੱਗੇ ਹਾਂ, ਇੱਕ, ਦੋ, ਤਿੰਨ, ਚਾਰ, ਮਤਲਬ ਵੀਹ ਗਿਣਨੇ ਆ, ਵੀਹ ਵਾਰੀ ਤਾਂ ਬਹੁਤ ਜਲਦੀ ਹੋ ਜਾਏਗਾ। ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਚੌਂਕੜੀ ਮਾਰਨੀ ਆ ਤਾਂ ਇਹ ਕਸਰਤ ਤੁਸੀਂ ਜ਼ਰੂਰ ਕਰਨੀ ਹੈ, ਬਟਰਫਲਾਈ ਐਕਸਰਸਾਈਜ਼ ਇਸ ਨੂੰ ਕਿਹਾ ਜਾਂਦਾ ਹੈ। ਸੋ ਇਹ ਹੋਗੀ ਤੁਹਾਡੀ ਪਹਿਲਾ ਸਟੈਪ। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ, ਜਿਸ ਨੂੰ ਤੀਜੀ ਕਸਰਤ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਤੁਸੀਂ ਬਟਰਫਲਾਈ ਨੂੰ ਹੀ ਚੇਂਜ ਕਰਨਾ, ਬਟਰਫਲਾਈ ਦੇ ਨਾਲ ਤੁਸੀਂ ਇਸ ਨੂੰ ਨੀਚੇ ਨੂੰ ਹੋਲਡ ਕਰ ਦੇਣਾ। ਤੁਸੀਂ ਇਦਾਂ ਵੀ ਕਰ ਸਕਦੇ ਹੋ ਔਰ ਇਦਾਂ ਵੀ ਇਸ ਨੂੰ ਨੀਚੇ ਦੱਬ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਪੂਰੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਪੰਜ ਸੈਕਿੰਡ ਵੀ ਹੋਲਡ ਕਰ ਸਕਦੇ ਹੋ, ਪੰਜ ਸੈਕਿੰਡ ਨਹੀਂ ਹੋਏਗਾ ਦੋ ਸੈਕਿੰਡ ਵੀ ਹੋਲਡ ਕਰ ਸਕਦੇ ਹੋ। ਸੋ ਦੱਬ ਦਿਓ ਥੱਲੇ ਨੂੰ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. Butterfly stretch ਕਿਹਾ ਜਾਂਦਾ ਇਸ ਨੂੰ। ਤੁਸੀਂ ਦੋਨੇ ਪੈਰ ਜੋੜ ਦੇਣੇ ਆ। ਬਟਰਫਲਾਈ ਆਪਾਂ ਇਦਾਂ ਕੀਤੀ ਸੀ, ਇਸ ਦੇ ਵਿੱਚ ਆਪਾਂ ਇਸ ਨੂੰ ਸਟ੍ਰੈਚ ਕਰਾਂਗੇ ਔਰ ਸਾਹਮਣੇ ਦੇਖਾਂਗੇ, ਇੱਥੇ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਸੋ ਇਸ ਦੇ ਵੀ ਤੁਸੀਂ ਗਿਣ ਕੇ ਪੂਰੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਉਸ ਤੋਂ ਅਗਲੀ ਕਸਰਤ ਦੀ ਗੱਲ ਕਰਨ ਲੱਗੇ ਆ। ਇਸ ਲੱਤ ਨੂੰ ਇਸ ਦੇ ਉੱਪਰ ਰੱਖ ਦੋਗੇ, ਆਖਰੀ ਕਸਰਤ ਹੈ ਇਹ। ਇਸ ਨੂੰ ਤੁਸੀਂ ਥੱਲੇ ਨੂੰ ਦੱਬੀ ਜਾਣਾ ਇਦਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ, then relax. ਇਸ ਦੇ ਤੁਸੀਂ ਤਿੰਨ ਵਾਰੀ ਇੱਧਰ ਔਰ ਤਿੰਨ ਵਾਰੀ ਹੀ ਤੁਸੀਂ ਇੱਧਰ ਕਰਨੀ ਆ। ਇਹ ਜ਼ੋਰ ਦੀ ਇੱਦਾਂ ਦੱਬੀ ਜਾਣਾ ਔਰ ਤੀਹ ਗਿਣ ਦੇਣੇ ਆ, ਔਰ ਜਿੰਨਾ ਤੁਸੀਂ ਥੱਲੇ ਜਾਓਗੇ ਉਨਾ ਹੀ ਤੁਹਾਡਾ ਫਾਇਦਾ ਹੋਏਗਾ। ਚੌਂਕੜੀ ਜਿਹੜੀ ਆਹ ਮਸਲਸ ਨੇ ਆਹ ਵਾਲੇ, ਇਹ ਉਨੇ ਹੀ ਤੁਹਾਡੇ ਰਿਲੈਕਸ ਹੋ ਜਾਣਗੇ। ਹੁਣ ਇਸ ਤੋਂ ਬਾਅਦ ਜਦੋਂ ਇਸ ਦੇ ਤੁਸੀਂ ਜਿਹੜੀ ਕਸਰਤ ਹੈ, ਇਸ ਦੇ ਤੁਸੀਂ ਪੰਜ ਸੈੱਟ ਇੱਧਰ ਲਾਉਣੇ ਆ, ਪੰਜ ਸੈੱਟ ਇੱਧਰ ਲਾਉਣੇ ਆ। ਹੌਲੀ ਹੌਲੀ ਸੈੱਟ ਆਪਾਂ ਵਧਾ ਵੀ ਸਕਦੇ ਹਾਂ, ਪਰ ਇੱਕ ਵਾਰੀ ਤੁਸੀਂ ਤਿੰਨ ਸੈੱਟ ਜਾਂ ਪੰਜ ਸੈੱਟ ਤੋਂ ਸ਼ੁਰੂਆਤ ਕਰ ਦਿਓ। ਹੁਣ ਇਸ ਤੋਂ ਬਾਅਦ ਤੁਸੀਂ ਰੋਜ਼ਾਨਾ ਦਸ ਤੋਂ ਪੰਦਰਾਂ ਮਿੰਟ ਸਵੇਰੇ, ਦਸ ਤੋਂ ਪੰਦਰਾਂ ਮਿੰਟ ਸ਼ਾਮ ਸੈਰ ਜ਼ਰੂਰ ਕਰਿਆ ਕਰੋ ਔਰ ਰੋਜ਼ਾਨਾ ਦਸ ਤੋਂ ਬਾਰਾਂ ਗਲਾਸ ਪਾਣੀ ਦੇ ਪੀਣੇ ਹੀ ਪੀਣੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਸੋ ਇਹ ਸਨ ਕਸਰਤਾਂ। ਅਗਰ ਤੁਸੀਂ ਕੁਝ ਵੀ ਚੌਂਕੜੀ ਦੇ ਰਿਗਾਰਡਿੰਗ ਸਾਤੋਂ ਪੁੱਛਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾਂ ਫਿਰ ਤੁਸੀਂ ਸਾਨੂੰ WhatsApp ਤੇ ਸੰਪਰਕ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।